ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਸਾਹਮਣੇ ਇੱਕ ਨਵਾਂ ਗੀਤ ਲੈ ਕੇ। ਔਰ ਅੱਜ ਵਾਲਾ ਮੇਰਾ ਗੀਤ ਬਹੁਤ ਹੀ ਪੁਰਾਣੇ ਸਮੇਂ ਨੂੰ ਦਰਸਾਉਂਦਾ ਹੈ। ਪੁਰਾਣੇ ਟਾਈਮ ਵਿੱਚ ਜਦੋਂ ਆਦਮੀ ਨੌਕਰ ਚਲੇ ਜਾਂਦੇ ਸੀ ਦੂਰ ਦੁਰਾਡੇ ਜਾਂ ਫੌਜ ਵਿੱਚ ਕਿਤੇ, ਤੇ ਪਿੱਛੋਂ ਨਵੀਂ ਨਵੇਲੀ ਇੱਕ ਸੱਜ ਵਿਆਹੀ ਮੁਟਿਆਰ ਦੇ ਦਿਲ ਦੀਆਂ ਭਾਵਨਾਵਾਂ ਕੀ ਹਨ, ਉਹਨਾਂ ਨੂੰ ਦਰਸਾਉਂਦਾ ਹੋਇਆ ਇਹ ਗੀਤ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਉੱਤੇ ਦਿਲ ਮੇਰਾ। ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਉੱਤੇ ਦਿਲ ਮੇਰਾ। ਵੇ ਨਿੱਕਿਆ ਦਿਉਰਾ, ਫੁੱਲਾਂ ਉੱਤੇ ਦਿਲ ਮੇਰਾ। ਰਾਤ ਗਈ ਹੋਇਆ ਪਹਿਰ ਦਾ ਤੜਕਾ, ਆਇਆ ਨਹੀਂ ਵੀਰ ਤੇਰਾ। ਵੇ ਨਿੱਕਿਆ ਦਿਉਰਾ, ਆਇਆ ਨਹੀਂ ਵੀਰ ਤੇਰਾ। ਚਾੜ੍ਹ ਲਏ ਹਥਿਆਰਾਂ ਦੇ ਦਸਤੇ, ਘੋੜਿਆਂ ਨੂੰ ਪੈ ਗਿਆ ਦਾਣਾ। ਚਾੜ੍ਹ ਲਏ ਹਥਿਆਰਾਂ ਦੇ ਦਸਤੇ, ਘੋੜਿਆਂ ਨੂੰ ਪੈ ਗਿਆ ਦਾਣਾ। ਨੀ ਪਾਬੋ ਵੱਡੀਏ, ਘੋੜਿਆਂ ਨੂੰ ਪੈ ਗਿਆ ਦਾਣਾ। ਖੋਲ੍ਹੋ ਜੀ ਤਕੀਆ, ਬੀੜੀਏ ਘੋੜਾ, ਵੀਰੇ ਨੇ ਬਸਰੇ ਨੂੰ ਜਾਣਾ। ਨੀ ਪਾਬੋ ਵੱਡੀਏ, ਵੀਰੇ ਨੇ ਬਸਰੇ ਨੂੰ ਜਾਣਾ। ਮਰ ਜਾਏ ਵੇ ਤੇਰੀ ਰਾਣੀ ਫਰੰਗੀਆ, ਤੂੰ ਵੀ ਮਰੇਂ ਅੱਧ ਵਾਟੇ। ਮਰ ਜਾਏ ਵੇ ਤੇਰੀ ਰਾਣੀ ਫਰੰਗੀਆ, ਤੂੰ ਵੀ ਮਰੇਂ ਅੱਧ ਵਾਟੇ। ਵੇ ਮਰ ਜਾਣਿਆ ਫਰੰਗੀਆ, ਤੂੰ ਵੀ ਮਰੇਂ ਅੱਧ ਵਾਟੇ। ਗੱਲਾਂ ਨਾ ਕੀਤੀਆਂ ਚਾਅ ਵੀ ਨਾ ਲਥੜਾ, ਸੱਦ ਬੁਲਾਏ ਪਹਿਲੀ ਰਾਤੇ। ਗੱਲਾਂ ਨਾ ਕੀਤੀਆਂ ਚਾਅ ਵੀ ਨਾ ਲਥੜਾ, ਸੱਦ ਬੁਲਾਏ ਪਹਿਲੀ ਰਾਤੇ। ਵੇ ਮਰ ਜਾਣਿਆ ਫਰੰਗੀਆ, ਸੱਦ ਬੁਲਾਏ ਪਹਿਲੀ ਰਾਤੇ। ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਉਤੇ ਦਿਲ ਮੇਰਾ। ਵੇ ਨਿੱਕਿਆ ਦਿਉਰਾ, ਫੁੱਲਾਂ ਉਤੇ ਦਿਲ ਮੇਰਾ। ਹਾਰ ਤਾਂ ਮੇਰੇ ਮਾਪਿਆਂ ਨੇ ਪਾਇਆ, ਕਾਂਟਿਆਂ ਉਤੇ ਦਿਲ ਮੇਰਾ। ਵੇ ਨਿੱਕਿਆ ਦਿਉਰਾ, ਕਾਂਟਿਆਂ ਉਤੇ ਦਿਲ ਮੇਰਾ। ਰਾਤ ਗਈ ਹੋਇਆ ਪਹਿਰਾਂ ਦਾ ਤੜਕਾ, ਆਇਆ ਨਹੀਂ ਵੀਰ ਤੇਰਾ। ਵੇ ਨਿੱਕਿਆ ਦਿਉਰਾ, ਆਇਆ ਨਹੀਂ ਵੀਰ ਤੇਰਾ। ਚਾੜ੍ਹ ਲਏ ਹਥਿਆਰਾਂ ਦੇ ਦਸਤੇ, ਘੋੜਿਆਂ ਨੂੰ ਪੈ ਗਿਆ ਦਾਣਾ। ਨੀ ਭਾਬੋ ਵੱਡੀਏ, ਘੋੜਿਆਂ ਨੂੰ ਪੈ ਗਿਆ ਦਾਣਾ। ਖੋਲ੍ਹੋ ਜੀ ਤਕੀਆ ਬੀੜੀਏ ਘੋੜਾ, ਵੀਰੇ ਨੇ ਬਸਰੇ ਨੂੰ ਜਾਣਾ। ਮਰ ਜਾਏ ਵੇ ਤੇਰੀ ਰਾਣੀ ਫਰੰਗੀਆ, ਤੂੰ ਵੀ ਮਰੇਂ ਅੱਧ ਵਾਟੇ। ਵੇ ਮਰ ਜਾਣਿਆ ਫਰੰਗੀਆ, ਤੂੰ ਵੀ ਮਰੇਂ ਅਧਵਾਟੇ। ਗੱਲਾਂ ਨਾ ਕੀਤੀਆਂ, ਚਾਅ ਵੀ ਨਾ ਲਥੜਾ, ਸੱਦ ਬੁਲਾਏ ਪਹਿਲੀ ਰਾਤੇ। ਵੇ ਮਰ ਜਾਣਿਆ ਫਰੰਗੀਆ, ਸੱਦ ਬੁਲਾਏ ਪਹਿਲੀ ਰਾਤੇ।